ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੀ ਗਈ ਕਹਾਣੀ ਕਿਸਮਤ ਪੁੜੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸ਼ਿੰਦਾ ਦਿਹਾੜੀਦਾਰ ਬੰਦਾ ਸੀ। ਉਹ ਪਿੰਡ 'ਚ ਰਹਿੰਦਾ ਸੀ। ਘਰ ਵਿੱਚ ਉਸਦੀ ਪਤਨੀ ਨਸੀਬੋ ਤੇ ਉਸ ਦੀਆਂ ਦੋ ਧੀਆਂ ਕਿਰਨ ਤੇ ਸ਼ੁਭਮਨ ਸਨ। ਸ਼ਿੰਦਾ ਭਾਵੇਂ ਆਪ ਕੋਰਾ ਅਨਪੜ੍ਹ ਬੰਦਾ ਸੀ, ਪਰ ਉਹ ਆਪਣੀਆਂ ਧੀਆਂ ਨੂੰ ਪੜ੍ਹਾਉਣਾ ਚਾਹੁੰਦਾ ਸੀ। ਉਹ ਨਹੀਂ ਚਾਹੁੰਦਾ ਜੋ ਗਰੀਬੀ ਮਾੜੇ ਦਿਨ ਅਨਪੜ੍ਹ ਹੋਣ ਕਰਕੇ ਉਹਨਾਂ ਹੰਢਾਏ ਨੇ, ਉਸਦੇ ਬੱਚੇ ਵੀ ਨਾ ਉਹ ਸਭ ਹੰਢਾਉਣ। ਸਾਰਾ ਦਿਨ ਮੰਡੀ 'ਚ ਮਿਹਨਤ ਮਜ਼ਦੂਰੀ ਕਰਦਾ ਤਾਂ ਕਿਤੇ ਸ਼ਾਮ ਨੂੰ ਜਾ ਕੇ ਘਰ ਦਾ ਚੁੱਲ੍ਹਾ ਬਲਦਾ ਸੀ। ਉਸਦੀ ਘਰਵਾਲੀ ਵੀ ਲੋਕਾਂ ਦੇ ਝਾੜੂ ਪੋਚਾ, ਸਾਫ਼ ਸਫਾਈ ਦਾ ਕੰਮ ਕਰਦੀ ਸੀ ਤੇ ਘਰ ਆ ਕੇ ਡੰਗਰਾਂ ਦਾ ਕਰਦੀ ਸੀ। ਇੱਕ ਮਿੰਟ ਵੀ ਨਹੀਂ ਟਿਕਾ ਨਹੀਂ ਸੀ ਮਿਲਦਾ। ਇੱਦਾਂ ਹੀ ਕਰ ਕਰਾ ਕੇ ਘਰ ਦੇ ਤੇ ਬੱਚਿਆਂ ਦੇ ਸਕੂਲ ਦੇ ਖਰਚੇ ਨਿਕਲ ਜਾਂਦੇ ਸੀ। ਘਰ ਵਿੱਚ ਜੋ ਕੁਝ ਵੀ ਸੀ, ਦੋਵੇਂ ਜੀਅ ਉਸੇ ਵਿੱਚ ਗੁਜ਼ਾਰਾ ਕਰ ਰਹੇ ਸੀ ਤੇ ਰੱਬ ਦੀ ਰਜ਼ਾ 'ਚ ਰਾਜ਼ੀ ਸੀ। ਇੱਕ ਵਾਰ ਸ਼ਿੰਦੇ ਨੂੰ ਉਸਦੇ ਜਿਗਰੀ ਯਾਰ ਬਿਸ਼ਨੇ ਦਾ ਸੁਨੇਹਾ ਆਇਆ ਮਿਲ ਕੇ ਜਾਣ ਲਈ। ਸ਼ਿੰਦਾ ਸੋਚੀਂ ਪੈ ਗਿਆ, ਅਚਾਨਕ ਕੀ ਗੱਲ ਹੋ ਗਈ ਬਈ? ਅਗਲੇ ਦਿਨ ਹੀ ਸ਼ਿੰਦਾ ਜਾ ਪਹੁੰਚਿਆ ਬਿਸ਼ਨੇ ਦੇ ਘਰ। ਜਦੋਂ ਉਸਦੇ ਜਾਂਦੇ ਨੂੰ ਕਲੇਸ਼ ਪਾਈ ਬੈਠਾ ਸੀ ਬਿਸ਼ਨੇ ਦੀ ਮਾਂ ਸੰਤੀ, ਕਿਉਂਕਿ ਬਿਸ਼ਨੇ ਦੇ ਘਰ ਕੁੜੀ ਹੋਈ ਸੀ, ਜਦਕਿ ਉਹ ਮੁੰਡੇ ਦੀਆਂ ਆਸਾਂ ਲਗਾਈ ਬੈਠੀ ਸੀ। ਉਹ ਬਿਸ਼ਨੇ ਦੀ ਘਰਵਾਲੀ ਨੂੰ ਕੋਸਣ ਲੱਗੀ ਸੀ, ਮਾੜਾ ਚੰਗਾ ਜੋ ਮੂੰਹ ਆਇਆ ਬੋਲੀ ਜਾ ਰਹੀ ਸੀ। ਅਖੇ ਪਹਿਲਾਂ ਜਵਾਕ ਸੀ ਜੰਮਿਆ, ਉਹ ਵੀ ਪੱਥਰ ਮਾਰਿਆ ਸਾਡੇ ਸਿਰ 'ਤੇ। ਵੇ ਬਿਸ਼ਨਿਆ, ਦੇਖੀਂ ਕੀ ਜਾਨਾ ਫਾਹਾ ਵੱਢਦੀ, ਇਸ ਤਾਂ ਹੁਣੇ ਨਹੀਂ, ਕੱਲ੍ਹ ਨੂੰ ਵਿਹੜੇ 'ਚ ਪੱਥਰ ਹੀ ਪੱਥਰ ਰੁੜ੍ਹੇ ਫਿਰਨਗੇ ਦੇਖੀਂ। ਮੈਂ ਤਾਂ ਪਹਿਲਾਂ ਹੀ ਪਿੱਟਦੀ ਸੀ ਉੱਜੜ ਜਾਊ, ਕਿਸੇ ਡਾਕਟਰ ਨੂੰ ਦਿਖਾ ਲਾ, ਤੂੰ ਨਾ ਸੁਣੀ ਮੇਰੀ ਬੁੱਢੀ ਦੀ, ਬੋਲ ਬੋਲ ਕੇ ਮੇਰਾ ਤਾਂ ਸੰਘ ਹੀ ਸੁੱਕ ਗਿਆ ਤੈਨੂੰ। ਬਿਸ਼ਨੇ ਦੀ ਘਰਵਾਲੀ ਕੰਧ ਨਾਲ ਲੱਗੀ ਰੋਈ ਜਾ ਰਹੀ ਸੀ, ਵਾਰ-ਵਾਰ ਤਰਲੇ ਕਰ ਰਹੀ ਸੀ, ਉਹ ਆਪਣੀ ਧੀ ਨੂੰ ਲੈ ਕੇ ਪੇਕੇ ਚਲੀ ਜਾਓ, ਪਰ ਇਹ ਕਹਿਰ ਨਾ ਕਮਾਓ ਮੇਰੀ ਧੀ ਤੇ, ਉਸਦਾ ਕੀ ਕਸੂਰ ਹੈ ਇਸ ਵਿੱਚ? ਬਿਸ਼ਨਾ ਡੁੰਨ ਵੱਟਾ ਬਣਿਆ ਖੜ੍ਹਾ ਰਿਹਾ, ਉਸ ਦੀ ਜ਼ੁਬਾਨੋਂ ਇੱਕ ਵੀ ਲਫ਼ਜ਼ ਨਾ ਨਿਕਲਿਆ। ਆਖਿਰ ਨੂੰ ਕੋਈ ਪੇਸ਼ ਨਾ ਚੱਲਦੀ ਦੇਖ ਬਿਸ਼ਨੇ ਨੂੰ ਕਹਿੰਦੀ, ਵੇ ਪੁੱਤ, ਇਸ ਨੂੰ ਕੁੱਜੇ 'ਚ ਪਾ ਕੇ ਦੱਬ ਆ ਕਿਤੇ। ਸ਼ਿੰਦਾ ਇਹ ਖੜ੍ਹਾ ਸਭ ਸੁਣ ਰਿਹਾ ਸੀ। ਉੱਦਾਂ ਦਾ ਬਿਸ਼ਨਾ ਸੀ, ਮਾਂ ਦਾ ਲਾਈ ਲੱਗ, ਉਸ ਦੇ ਪੱਲੂ ਨਾਲ ਬੰਨ੍ਹਿਆ ਰਹਿਣ ਵਾਲਾ। ਇਸ ਤੋਂ ਪਹਿਲਾਂ ਬਿਸ਼ਨਾ ਕੁਝ ਕਰਦਾ, ਆਖਿਰ ਜਦ ਸ਼ਿੰਦੇ ਤੋਂ ਸਬਰ ਨਾ ਹੋਇਆ ਤਾਂ ਕਹਿਣ ਲੱਗਾ, ਤੁਹਾਨੂੰ ਕੁੜੀ ਜੰਮੀ ਦਾ ਜੇ ਇੰਨਾ ਹੀ ਦੁੱਖ ਆ ਤਾਂ ਮੈਨੂੰ ਦੇ ਦਿਓ, ਮੈਂ ਪਾਲ ਲਊਂਗਾ ਇਸ ਨੂੰ। ਤਾਂ ਇਹ ਸੁਣ ਕੇ ਸੰਤੀ ਕਹਿਣ ਲੱਗੀ, ਵੇ ਸ਼ਿੰਦਿਆ, ਅਕਲ ਨੂੰ ਹੱਥ ਮਾਰ ਪਹਿਲਾਂ, ਆਪਣੀਆਂ ਜੋ ਜੰਮੀਆਂ ਉਹ ਤਾਂ ਸਾਂਭ ਲਾ। ਪਹਿਲਾਂ ਹੀ ਕਬੀਲਦਾਰੀ ਭਾਰੀ ਆ ਤੇਰੇ ਸਿਰ 'ਤੇ, ਦਿਹਾੜੀਦਾਰ ਬੰਦਾ ਤੂੰ, 100 ਖਰਚੇ ਹੁੰਦੇ ਆ ਘਰਾਂ ਦੇ, ਕੱਲ੍ਹ ਨੂੰ ਇਹ ਵੱਡੀਆਂ ਹੋਣਗੀਆਂ ਨੇ, ਵਿਆਹ ਕਰਨੇ ਸੌਖੇ ਪਏ ਨੇ ਕਿਤੇ ਕੁੜੀਆਂ ਦੇ, ਮੰਗਿਆ ਧੇਲਾ ਨਹੀਂ ਦਿੰਦਾ ਕੋਈ ਅੱਜ ਕੱਲ੍ਹ ਦੇ ਜ਼ਮਾਨੇ 'ਚ।
ਸ਼ਿੰਦਾ ਕਹਿਣ ਲੱਗਾ, ਕੋਈ ਗੱਲ ਨਹੀਂ ਜੀ, ਜਿੱਥੇ ਦੋ ਪਲ ਰਹੀਆਂ ਨੇ ਉੱਥੇ ਇਹ ਵੀ ਪਲ ਜਾਊ। ਦਾਣਾ ਪਾਣੀ ਤਾਂ ਸਭ ਦਾ ਉੱਪਰ ਵਾਲੇ ਨੇ ਲਿਖਿਆ ਹੀ ਹੁੰਦਾ ਪਹਿਲਾਂ ਹੀ, ਇਹ ਵੀ ਆਪਣੇ ਲੇਖਾਂ ਦਾ ਹੀ ਖਾਊ। ਜਦ ਸ਼ਿੰਦਾ ਨਾ ਮੰਨਿਆ ਤਾਂ ਮਾਂ ਪੁੱਤ ਨੇ ਆਪਸ 'ਚ ਸਲਾਹ ਕਰਕੇ ਕੁੜੀ ਉਸ ਨੂੰ ਦੇ ਦਿੱਤੀ ਤੇ ਕਿਹਾ, ਸਾਡਾ ਅੱਜ ਤੋਂ ਇਸ ਦੇ ਨਾਲ ਕੋਈ ਸੰਬੰਧ ਨਹੀਂ ਆ, ਹੁਣ ਸ਼ਕਲ ਨਾ ਦਿਖਾਈਂ ਇਸ ਦੀ ਕਦੇ ਵੀ। ਸ਼ਾਮ ਨੂੰ ਸ਼ਿੰਦਾ ਜਦ ਘਰ ਆਇਆ ਤੇ ਉਸਨੇ ਸਾਰੀ ਗੱਲ ਆਪਣੀ ਘਰਵਾਲੀ ਨੂੰ ਦੱਸੀ ਤਾਂ ਪਹਿਲਾਂ ਤਾਂ ਉਹ ਰਾਜ਼ੀ ਨਾ ਹੋਈ, ਕਿਸੇ ਮਾਂ ਤੋਂ ਉਸਦਾ ਬੱਚਾ ਐਵੇਂ ਖੋਹ ਲੈਣ ਬਾਰੇ ਸੋਚ ਕੇ। ਪਰ ਜਦ ਸ਼ਿੰਦੇ ਨੇ ਸਮਝਾਇਆ ਕਿ ਹੋ ਸਕਦਾ ਹੈ ਰੱਬ ਹੀ ਇਹੀ ਚਾਹੁੰਦਾ ਹੋਵੇ, ਸ਼ਾਇਦ ਇਸਦੇ ਸਾਡੇ ਘਰ ਪੈਰ ਪੈਣ ਨਾਲ ਸਾਡੇ ਦਿਨ ਫਿਰ ਜਾਣ। ਸ਼ਿੰਦੇ ਤੇ ਨਸੀਬੋ ਨੇ ਉਸ ਦਾ ਨਾਮ ਕਰਮਨ ਰੱਖਿਆ। ਸਮਾਂ ਬੀਤਣ ਲੱਗਿਆ ਤੇ ਹੌਲੀ-ਹੌਲੀ ਕਰਮਨ ਨੂੰ ਵੀ ਉਹਨਾਂ ਸਕੂਲ ਪੜ੍ਹਨੇ ਪਾ ਦਿੱਤਾ। ਕਰਮਨ ਦੇ ਆਉਣ ਨਾਲ ਤਾਂ ਜਿਵੇਂ ਸ਼ਿੰਦੇ ਦਾ ਘਰੋਂ ਰੁੱਸੀਆਂ ਖੁਸ਼ੀਆਂ ਤੇ ਬਰਕਤਾਂ ਵਾਪਸ ਮੁੜ ਆਈਆਂ ਸੀ। ਕਦੇ ਉਹ ਵੀ ਦਿਨ ਸੀ ਜਦ ਉਸ ਨੂੰ ਸਾਰਾ ਦਿਨ ਕੰਮ ਨਾ ਮਿਲਣਾ ਤੇ ਖਾਲੀ ਹੱਥ ਉਹ ਵਾਪਸ ਘਰ ਆ ਜਾਂਦਾ ਸੀ। ਭੁੱਖੇ ਪੇਟ ਹੀ ਸੌਣਾ ਪੈਂਦਾ ਸੀ। ਬੱਚਿਆਂ ਦੇ ਛੋਟੇ-ਛੋਟੇ ਚਾਅ ਰੀਝਾਂ ਇੱਛਾਵਾਂ ਵੀ ਨਾ ਪੂਰੀ ਕਰ ਸਕਣ ਦੀ ਚੀਸ ਹਮੇਸ਼ਾ ਉਸਦੇ ਦਿਲ ਉੱਠਦੀ ਰਹਿੰਦੀ ਸੀ। ਪਰ ਹੁਣ ਸ਼ਿੰਦੇ ਨੂੰ ਮੰਡੀ 'ਚ ਪੱਕਾ ਕੰਮ ਮਿਲ ਗਿਆ ਸੀ। ਮਹੀਨੇ ਬਾਅਦ ਬੰਨ੍ਹਵੇਂ ਪੈਸੇ ਮਿਲਣ ਲੱਗ ਜਾਣ ਕਾਰਨ ਹੁਣ ਥੋੜ੍ਹਾ ਉਹ ਖਰਚੇ ਪੱਖੋਂ ਸੌਖੇ ਹੋ ਗਏ ਸੀ। ਹੌਲੀ-ਹੌਲੀ ਚਾਰ ਪੈਸੇ ਜੋੜ ਕੇ ਉਹਨਾਂ ਹੋਰ ਡੰਗਰ ਰੱਖ ਲਏ ਤੇ ਦੁੱਧ ਡੇਅਰੀ 'ਚ ਪਾਉਣਾ ਸ਼ੁਰੂ ਕਰ ਦਿੱਤਾ। ਕਰਮਨ ਬਿਲਕੁਲ ਆਪਣੀ ਨਾਂ ਵਾਂਗੂ ਸੀ। ਹਰ ਇੱਕ ਕੰਮ ਮਨ ਲਗਾ ਕੇ ਕਰਦੀ ਸੀ। ਹਰ ਇੱਕ ਨੂੰ ਪਿਆਰ ਸਤਿਕਾਰ ਨਾਲ ਬੁਲਾਉਂਦੀ। ਹਾਂਜੀ ਤੋਂ ਬਿਨਾਂ ਕਦੇ ਵੀ ਗੱਲ ਨਾ ਕਰਦੀ ਕਿਸੇ ਨਾਲ ਵੀ। ਪੜ੍ਹਨੇ 'ਚ ਵੀ ਕਰਮਨ ਆਪਣੀਆਂ ਬਾਕੀ ਭੈਣਾਂ ਨਾਲੋਂ ਹੁਸ਼ਿਆਰ ਸੀ। ਹੌਲੀ-ਹੌਲੀ ਸਭ ਟੀਚਰ ਦੀ ਲਾਡਲੀ ਬਣ ਗਈ ਉਹ। ਦੇਖਦੇ ਉਹ 5 ਕਲਾਸਾਂ ਪਾਸ ਕਰ ਗਈ। ਹੁਣ ਉਹ ਆਪਣੀਆਂ ਭੈਣਾਂ ਦੇ ਨਾਲ-ਨਾਲ ਪਿੰਡ ਵੱਡੇ ਸਕੂਲ 'ਚ ਜਾਣ ਲੱਗ ਪਈ। ਬਚਨ ਸਿੰਘ ਸ਼ਿੰਦੇ ਦਾ ਗੁਆਂਢੀ ਸੀ, ਜਿਸ ਨੂੰ ਉਹ ਤਾਇਆ ਕਹਿੰਦਾ ਸੀ। ਸਿਆਣੀ ਉਮਰ ਦਾ ਹੋਣ ਦੇ ਬਾਵਜੂਦ ਕਦੇ ਵੀ ਕੋਈ ਚੱਜ ਦੀ ਗੱਲ ਨਾ ਕਰਦਾ ਸੀ ਬਚਨਾ। ਜਦ ਵੀ ਉਹ ਸ਼ਿੰਦੇ ਨੂੰ ਕਿਤੇ ਮਿਲਦਾ, ਉਹ ਲੋਕਾਂ ਦੇ ਧੀਆਂ ਪੁੱਤਾਂ ਦੀਆਂ ਗੱਲਾਂ ਕਰਦਾ ਰਹਿੰਦਾ। ਫਲਾਨੇ ਦੀ ਕੁੜੀ ਆਹ ਕਰ ਰਹੀ ਆ, ਉਸ ਨੂੰ ਘਰ ਦਾ ਕੰਮ ਨਹੀਂ ਸਿਖਾਉਂਦੀ, ਉਸ ਦਾ ਮੁੰਡਾ ਆਹ ਕਰ ਰਿਹਾ, ਨਿੰਦਦਾ ਰਹਿੰਦਾ ਸੀ ਉਹ। ਅੱਜ ਵੀ ਉਹ ਇਹੀ ਕੁਝ ਕਹਿ ਰਿਹਾ ਸੀ ਉਸ ਨੂੰ, ਕਿਉਂ ਸ਼ਿੰਦਿਆ ਆਪਣੀ ਦੀ ਕਮਾਈ ਇਹਨਾਂ ਕੁੜੀਆਂ 'ਤੇ ਖਰਾਬ ਕਰੀ ਜਾਂਦਾ, ਘਰੇ ਬਿਠਾ ਕੇ ਘਰ ਦਾ ਕੰਮ ਸਿਖਾ ਇਹਨਾਂ ਨੂੰ ਤੇ ਤੋਰ ਇਹਨਾਂ ਨੂੰ ਇਹਨਾਂ ਦੇ ਘਰੇ, ਚਾਰ ਛਿੱਲੜ ਜੋੜ ਲਾ, ਕੱਲ੍ਹ ਨੂੰ ਸੌਖਾ ਰਹੂ, ਨਹੀਂ ਕਿਸੇ ਦੇ ਅੱਗੇ ਕੱਲ੍ਹ ਨੂੰ ਹੱਥ ਪੱਲਾ ਅੱਡੂ ਐਵੇਂ ਫਿਰ ਪੈਸਿਆਂ ਲਈ। ਸ਼ਿੰਦਾ ਚੁੱਪਚਾਪ ਸੁਣਦਾ ਰਹਿੰਦਾ ਤੇ ਕਹਿੰਦਾ, ਕੋਈ ਨਾ ਤਾਇਆ, ਉਹ ਬੈਠਾ ਸਭ ਨੂੰ ਸਾਂਭਣ ਵਾਲਾ ਉੱਪਰ, ਆਪੇ ਸਾਂਭ ਲੂ ਸਭ। ਬਚਨੇ ਦੀ ਘਰ ਭੋਰਾ ਵੀ ਕਦਰ ਨਹੀਂ ਸੀ। ਉਸ ਦੀ ਨੂੰਹ ਟਿੱਚ ਨਹੀਂ ਜਾਣਦੀ ਸੀ ਉਸਨੂੰ, ਪਰ ਉਹ ਸਾਰੇ ਪਿੰਡ ਨੂੰ ਬਿਨਾਂ ਮੰਗੇ ਸਲਾਹਾਂ ਦਿੰਦਾ ਫਿਰਦਾ ਰਹਿੰਦਾ ਸੀ। ਬਚਨਾ ਆਪਣੇ ਪੁੱਤ ਨੂੰਹ ਤੇ ਪੋਤੇ ਜਸ਼ਨ ਨਾਲ ਰਹਿੰਦਾ ਸੀ। ਘਰਵਾਲੀ ਨੂੰ ਪੂਰੇ ਹੋਏ ਕਾਫੀ ਸਾਲ ਹੋ ਗਏ ਸੀ। ਉਸ ਦਾ ਆਪਣੇ ਪੋਤੇ ਜਸ਼ਨ ਨਾਲ ਬਹੁਤ ਮੋਹ ਸੀ। ਹਰ ਜਿੱਦ ਉਹ ਉਸਦੀ ਪੂਰੀ ਕਰਦਾ ਸੀ। ਦੇਖਦੇ ਦੇਖਦੇ ਟਾਈਮ ਬੀਤਣ ਲੱਗਿਆ। ਸ਼ਿੰਦੇ ਦੀਆਂ ਕੁੜੀਆਂ ਜਵਾਨ ਹੋਣ ਲੱਗੀਆਂ।
ਕਰਮਨ ਦੀਆਂ ਭੈਣਾਂ ਨੇ ਤਾਂ 10ਵੀਂ ਤੱਕ ਹੀ ਪੜ੍ਹੀਆਂ, ਪਰ ਕਰਮਨ ਅੱਗੇ ਪੜ੍ਹ ਕੇ ਕੁਝ ਬਣਨਾ ਚਾਹੁੰਦੀ ਸੀ। ਹੁਣ ਉਹ ਇਕੱਲੀ ਪਿੰਡੋਂ ਸਕੂਲ ਜਾਣ ਲੱਗ ਪਈ। ਕਰਦੇ ਕਰਾਉਂਦੇ ਉਸਦੇ ਪਲੱਸ 2 ਦੇ ਇਮਤਿਹਾਨ ਵੀ ਆ ਗਏ। ਅੱਜ ਜਦੋਂ ਉਹ ਆਖਰੀ ਪੇਪਰ ਦੇ ਕੇ ਘਰ ਨੂੰ ਵਾਪਸ ਆ ਰਹੀ ਸੀ ਤਾਂ ਕਾਰ ਨਾਲ ਉਸਦਾ ਬਹੁਤ ਬੁਰਾ ਐਕਸੀਡੈਂਟ ਹੋਇਆ। ਬੁਰੀ ਹਾਲਤ 'ਚ ਉਸ ਨੂੰ ਹਸਪਤਾਲ ਲਿਆਂਦਾ ਗਿਆ। ਉਸਦੇ ਸਰੀਰ 'ਚ ਸਿਰਫ ਕੁਝ ਸਾਹ ਬਾਕੀ ਸਨ। ਜਲਦੀ ਨਾਲ ਉਸ ਨੂੰ ICU 'ਚ ਲਿਜਾਇਆ ਗਿਆ, ਜਿੱਥੇ ਕਈ ਘੰਟੇ ਉਸ ਦਾ ਇਲਾਜ ਚੱਲਿਆ। 2 ਮਹੀਨੇ ਚੱਲੇ ਇਲਾਜ ਤੋਂ ਬਾਅਦ ਚਾਹੇ ਉਸ ਨੂੰ ਛੁੱਟੀ ਦੇ ਦਿੱਤੀ ਗਈ ਸੀ। ਉਸ ਦੇ ਸਰੀਰ ਜ਼ਖਮ ਹਲੇ ਵੀ ਸਨ, ਪਰ ਖੱਬੀ ਬਾਂਹ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ। ਕਰਮਨ ਦੇ ਇਲਾਜ ਦੌਰਾਨ ਸ਼ਿੰਦੇ ਦੀ ਸਾਰੀ ਜਮ੍ਹਾਂ ਪੂੰਜੀ ਵੀ ਮੁੱਕ ਗਈ। ਫਿਰ ਆਸੇ-ਪਾਸੇ ਤੋਂ ਪੈਸੇ ਫੜ ਕੇ ਇਲਾਜ ਕਰਵਾਇਆ। ਇਸੇ ਦੌਰਾਨ ਕੰਮ 'ਤੇ ਨਾ ਜਾ ਸਕਣ ਕਰਕੇ ਸ਼ਿੰਦੇ ਨੂੰ ਕੰਮ ਤੋਂ ਵੀ ਜਵਾਬ ਮਿਲ ਗਿਆ। ਉਹ ਫਿਰ ਤੋਂ ਕਰਜ਼ੇ ਦੀ ਪੰਡ ਥੱਲੇ ਆ ਗਿਆ। ਘਰ ਹਾਲ ਚਾਲ ਪੁੱਛਣ ਵਾਲਿਆਂ ਦਾ ਆਉਣਾ ਜਾਣ ਚੱਲਦਾ ਰਿਹਾ ਕੁਝ ਦਿਨ। ਇੱਕ ਦਿਨ ਉਸਦਾ ਤਾਇਆ ਬਚਨ ਆਇਆ ਹਾਲ ਚਾਲ ਪੁੱਛਣ। ਜਾਣ ਲੱਗਾ ਆਖਣ ਲੱਗਾ, ਨਹੀਂ ਮੰਨੀ ਨਾ ਮੇਰੀ, ਹੁਣ ਦੇਖੀ ਇਸ ਦੀ ਇੱਕ ਬਾਂਹ ਦੇਖ ਕੇ ਰਿਸ਼ਤਾ ਵੀ ਨਹੀਂ ਜੁੜਨਾ ਇਸ ਨੂੰ ਕੋਈ। ਬੇਸਵਾਦੀਆਂ ਗੱਲਾਂ ਕਰਦਾ ਚਲਾ ਗਿਆ। ਇੱਧਰ ਬਿਸ਼ਨੇ ਦਾ ਪੋਤਾ ਮਾੜੀ ਸੰਗਤ 'ਚ ਕਦੋਂ ਪੈ ਗਿਆ, ਉਸਦੇ ਘਰ ਪਤਾ ਹੀ ਨਹੀਂ ਚੱਲਿਆ। ਸਾਰਾ ਦਿਨ ਆਵਾਰਾਗਰਦੀ ਕਰਦਾ ਫਿਰਦਾ ਰਹਿੰਦਾ, ਇੱਧਰ ਉੱਧਰ, ਦੇਰ ਰਾਤ ਘਰ ਵੜਦਾ ਸੀ ਉਹ। ਜਦ ਕੋਈ ਕੁਝ ਪੁੱਛੇ, ਸਿੱਧੇ ਮੂੰਹ ਗੱਲ ਵੀ ਨਾ ਕਰਨੀ ਉਸਨੇ। ਹੌਲੀ ਹੌਲੀ ਉਸ ਦੀਆਂ ਆਦਤਾਂ ਵਿਗੜਨੀਆਂ ਸ਼ੁਰੂ ਹੋ ਗਈਆਂ। ਦੋਸਤਾਂ ਨੇ ਪਹਿਲਾਂ ਤਾਂ ਉਸ ਨੂੰ ਨਸ਼ੇ 'ਤੇ ਲਗਾਤਾ ਫ੍ਰੀ 'ਚ ਦੇ ਦੇ ਕੇ। ਹੁਣ ਜਦ ਆਦਤ ਬਣ ਗਈ ਉਸਦੀ, ਬਿਨਾਂ ਪੈਸੇ ਦੇ ਉਹ ਵੀ ਨਹੀਂ ਦਿੰਦੇ ਤੇ ਜਸ਼ਨ ਘਰੋਂ ਰੋਜ਼ ਪੈਸੇ ਮੰਗਣ ਲੱਗਾ। ਜਦ ਤੱਕ ਮਿਲਦੇ ਰਹੇ ਉਦੋਂ ਤੱਕ ਤਾਂ ਠੀਕ ਸੀ, ਪਰ ਜਦੋਂ ਮਿਲਣੇ ਬੰਦ ਹੋ ਗਏ ਤਾਂ ਉਸਨੇ ਘਰ ਦਾ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ ਤੇ ਉਸ ਤੋਂ ਬਾਅਦ ਘਰੋਂ ਚੋਰੀ ਕਰਨੀ ਦਿੱਤੀ। ਹੁਣ ਉਸਦੇ ਹੌਸਲੇ ਵਧਣ ਕਾਰਨ ਬਾਹਰ ਵੀ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਫਿਰ ਉਸਨੇ ਟੀਕੇ ਲਗਾਉਣੇ ਸ਼ੁਰੂ ਕਰ ਦਿੱਤੇ ਨਸ਼ੇ ਦੇ। ਕਦੇ ਕਿਤੇ ਡਿੱਗਾ ਰਹਿੰਦਾ ਸੀ, ਕਦੇ ਕਿਤੇ ਟੀਕਾ ਲਗਾ ਕੇ। ਹੁਣ ਕਰਮਨ ਦੀ ਹਾਲਤ ਪਹਿਲਾਂ ਨਾਲੋਂ ਸਹੀ ਸੀ, ਹੌਲੀ-ਹੌਲੀ ਠੀਕ ਹੋ ਰਹੀ ਸੀ ਤੇ ਜਦ ਉਸਦਾ ਪਲੱਸ 2 ਦਾ ਰਿਜ਼ਲਟ ਆਇਆ ਤਾਂ ਉਹ ਆਪਣੇ ਸਾਰੇ ਜ਼ਿਲ੍ਹੇ 'ਚੋਂ ਅੱਵਲ ਆਈ ਸੀ। ਤਾਂ ਸਾਰਾ ਸਕੂਲ ਸਟਾਫ ਘਰ ਚੱਲ ਕੇ ਉਸ ਨੂੰ ਵਧਾਈਆਂ ਦੇਣ ਆਇਆ। ਕਰਮਨ ਦੇ ਘਰ ਦੇ ਖੁਸ਼ੀ ਨਾਲ ਫੁੱਲੇ ਨਹੀਂ ਸਮਾ ਰਹੇ ਸੀ। ਹਰ ਕੋਈ ਵਧਾਈਆਂ ਦੇ ਰਿਹਾ ਸੀ ਤੇ ਟੀਚਰ ਨੇ ਪੁੱਛਿਆ, ਪੁੱਤ ਅੱਗੇ ਕੀ ਕਰਨਾ ਹੈ ਤੂੰ? ਤਾਂ ਕਰਮਨ ਕਹਿਣ ਲੱਗੀ, ਮੈਂ ਜੱਜ ਬਣਨਾ ਪੜ੍ਹ ਕੇ। ਇਹ ਗੱਲ ਸੁਣ ਬਚਨਾ ਕਹਿਣ ਲੱਗਾ, ਇੰਨਾ ਪੜ੍ਹ ਲਈ ਆ ਥੋੜ੍ਹਾ, ਅਖੇ ਜੱਜ ਬਣਨਾ, ਪੜ੍ਹੇ ਲਿਖੇ ਲੋਕ ਬਣਦੇ ਆ ਜੱਜ, ਤੁਹਾਡੇ ਵਰਗੇ ਦਿਹਾੜੀਦਾਰ। ਇੰਨਾ ਆਖ ਉਹ ਚਲਾ ਗਿਆ ਤਾਂ ਸ਼ਿੰਦਾ ਹੱਥ ਜੋੜ ਕੇ ਸਭ ਨੂੰ ਕਹਿਣ ਲੱਗਾ, ਤਾਈ ਦੀ ਗੱਲ ਦਾ ਗੁੱਸਾ ਨਾ ਕਰਨਾ, ਬਾਕੀ ਰਹੀ ਪੜ੍ਹਾਈ ਦੀ ਗੱਲ ਤਾਂ ਮੈਂ ਵੀ ਚਾਹੁੰਦਾ ਮੇਰੀ ਧੀ ਪੜ੍ਹ ਜਾਏ, ਪਰ ਹੁਣ ਮੇਰੇ ਹਾਲਾਤ ਅਜਿਹੇ ਹੋ ਗਏ ਨੇ, ਮੈਂ ਚਾਹ ਕੇ ਵੀ ਪੜ੍ਹਾ ਨਹੀਂ ਸਕਦਾ ਇਸ ਨੂੰ। ਕਰਮਨ ਦਾ ਸਿਰ ਪਲੋਸਦਿਆਂ ਕਹਿਣ ਲੱਗਾ। ਤਾਂ ਸਰਪੰਚ ਕਹਿਣ ਲੱਗਾ, ਬਸ ਇੰਨੀ ਕੁ ਗੱਲ ਸ਼ਿੰਦਿਆ, ਮੈਂ ਇਸ ਦੀ ਪੜ੍ਹਾਈ ਦਾ ਸਾਰਾ ਖਰਚਾ ਮੈਂ ਕਰਾਂਗਾ, ਪਰ ਮੇਰੀ ਇੱਕ ਸ਼ਰਤ ਆ ਪੁੱਤ।
ਉਹ ਕੀ ਹੈ ਅੰਕਲ? ਕਰਮਨ ਕਹਿਣ ਲੱਗੀ। ਉਹ ਇਹ ਆ ਕਿ ਪੁੱਤ, ਕਿ ਤੂੰ ਜੱਜ ਬਣ ਕੇ ਪਹਿਲਾਂ ਆਪਣੇ ਤਾਏ ਦਾ ਮੂੰਹ ਬੰਦ ਕਰਨਾ ਹੈ ਤੇ ਮੇਰੀ ਜਿਸ ਜ਼ਮੀਨ ਦਾ ਕੇਸ ਚੱਲ ਰਿਹਾ ਹੈ ਉਸ ਦਾ ਫੈਸਲਾ ਮੇਰੇ ਹੱਕ 'ਚ ਕਰ ਦੇਈਂ ਬਸ। ਇੰਨੀ ਗੱਲ ਸੁਣ ਸਾਰੇ ਹੱਸ ਪਏ ਤੇ ਉਸ ਦਿਨ ਤੋਂ ਬਾਅਦ ਕਰਮਨ ਨੇ ਪ੍ਰਾਈਵੇਟ BA ਦੇ ਫਾਰਮ ਭਰਤੇ ਤੇ ਘਰ ਰਹਿ ਕੇ ਹੀ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਨਾਲ-ਨਾਲ ਬੈਠੀ ਫ੍ਰੀ ਟਾਈਮ 'ਚ ਜੱਜ ਬਣਨ ਦੇ ਲਈ ਜਾਣਕਾਰੀ ਇਕੱਠੀ ਕਰਦੀ ਰਹਿੰਦੀ ਤੇ ਨਾਲੇ ਪੜ੍ਹਦੀ ਰਹਿੰਦੀ। 3 ਸਾਲ ਉਸਨੇ ਖੂਬ ਦੱਬ ਕੇ ਪੜ੍ਹਾਈ ਕੀਤੀ ਤੇ ਵਧੀਆ ਨੰਬਰਾਂ ਨਾਲ BA ਪਾਸ ਕੀਤੀ ਤੇ ਹੁਣ ਜਦ ਉਸਨੂੰ ਪੂਰਾ ਵਿਸ਼ਵਾਸ ਸੀ ਆਪਣੇ ਆਪ 'ਤੇ, ਤਾਂ ਉਸਨੇ ਰੱਬ ਦਾ ਨਾਂ ਲੈ ਕੇ ਜੱਜ ਦੀ ਪ੍ਰੀਖਿਆ ਲਈ ਦਾਖਲਾ ਫਾਰਮ ਭਰ ਦਿੱਤੇ ਤੇ ਫਿਰ ਤੋਂ ਪੜ੍ਹਾਈ 'ਚ ਜੁਟ ਗਈ। ਫਿਰ ਜਦ ਪੇਪਰਾਂ ਦਾ ਦਿਨ ਤਾਂ ਆਪਣੇ ਬਾਪੂ ਨਾਲ ਸ਼ਹਿਰ ਪੇਪਰ ਦੇਣ ਗਈ ਤਾਂ ਹਰ ਕੋਈ ਉਸਦੇ ਸਧਾਰਨ ਜਿਹਾ ਪਹਿਰਾਵਾ ਹੋਣ ਕਰਕੇ ਹੱਸ ਰਿਹਾ ਸੀ, ਪਰ ਉਸਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ ਸੀ ਕਿਸੇ ਦੀ। ਉਹ ਅੰਦਰ ਆ ਕੇ ਆਪਣੀ ਸੀਟ 'ਤੇ ਬੈਠ ਗਈ ਤੇ ਪੇਪਰ ਸ਼ੁਰੂ ਹੋਣ ਦਾ ਇੰਤਜ਼ਾਰ ਕਰਨ ਲੱਗੀ। ਕੁਝ ਦੇਰ ਬਾਅਦ ਪੇਪਰ ਸ਼ੁਰੂ ਹੋ ਗਿਆ। ਪੇਪਰ ਬਹੁਤ ਮੁਸ਼ਕਿਲ ਸੀ, ਪਰ ਕਰਮਨ ਦੀ ਸਾਲਾਂ ਦੀ ਕੀਤੀ ਮਿਹਨਤ ਨੂੰ ਅੱਜ ਬੂਰ ਪੈਣ ਵਾਲਾ ਸੀ। ਉਸਨੇ ਸਾਰਾ ਪੇਪਰ ਬਹੁਤ ਵਧੀਆ ਤਰੀਕੇ ਨਾਲ ਹੱਲ ਕਰ ਲਿਆ ਸੀ ਤੇ ਜਦ ਪੇਪਰ ਖਤਮ ਹੋਇਆ ਤਾਂ ਜਦ ਉਹ ਬਾਹਰ ਆਈ, ਉਸਦੇ ਚਿਹਰੇ 'ਤੇ ਖੁਸ਼ੀ ਦੇ ਭਾਵ ਨਜ਼ਰ ਆ ਰਹੇ ਸਨ। ਉਹ ਘਰ ਨੂੰ ਵਾਪਸ ਆ ਗਈ। ਆਖਿਰ ਉਹ ਦਿਨ ਵੀ ਆ ਗਿਆ ਜਿਸ ਦਾ ਉਸਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਰਿਜ਼ਲਟ ਦਾ। ਉਹ ਆਪਣੇ ਬਾਪੂ ਨਾਲ ਸ਼ਹਿਰ ਨਤੀਜਾ ਪਤਾ ਕਰਨ ਗਈ ਤੇ ਜਦ ਉਸ ਦਾ ਨਤੀਜਾ ਦੇਖਿਆ ਤਾਂ ਖੁਸ਼ੀ ਨਾਲ ਉਸਦੇ ਪੈਰ ਹੀ ਨਹੀਂ ਜ਼ਮੀਨ 'ਤੇ ਲੱਗ ਰਹੇ ਸੀ। ਉਸ ਦਾ ਨਾਮ ਜੱਜ ਦੇ ਤੌਰ 'ਤੇ ਚੁਣੇ ਗਏ ਵਿਦਿਆਰਥੀਆਂ ਵਿੱਚ ਸੀ। ਜਦ ਉਸਨੇ ਇਹ ਗੱਲ ਬਾਪੂ ਨੂੰ ਦੱਸੀ ਤਾਂ ਖੁਸ਼ੀ ਦੇ ਮਾਰੇ ਉਸ ਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗੇ। ਕਰਮਨ ਨੂੰ ਘੁੱਟ ਕੇ ਉਸ ਸੀਨੇ ਨਾਲ ਲਗਾ ਲਿਆ। ਉਸ ਨੂੰ ਉਸ ਦੀ ਹੁਣ ਤੱਕ ਦੀ ਤਪੱਸਿਆ ਸਫਲ ਹੋ ਗਈ ਜਾਪ ਰਹੀ ਸੀ ਤੇ ਉਹਨਾਂ ਫਿਰ ਜਲਦੀ ਨਾਲ ਬਰਫੀ ਦਾ ਡੱਬਾ ਲਿਆ ਤੇ ਪਿੰਡ ਵੱਲ ਨੂੰ ਚੱਲ ਪਏ। ਸਿੱਧਾ ਉਹ ਪਹਿਲਾਂ ਸਰਪੰਚ ਦੇ ਘਰ ਗਏ ਤੇ ਸਰਪੰਚ ਕਿਤੇ ਜਾਣ ਲਈ ਤਿਆਰ ਹੋ ਰਿਹਾ ਸੀ ਤਾਂ ਉਹਨਾਂ ਨੂੰ ਇਸ ਟਾਈਮ ਘਰ ਆਇਆ ਦੇਖ ਕੇ ਪੁੱਛਣ ਲੱਗਾ, ਸਭ ਸੁੱਖ ਤਾਂ ਹੈ? ਤਾਂ ਸ਼ਿੰਦੇ ਨੇ ਸਾਰੀ ਗੱਲ ਸੁਣਾਈ ਤੇ ਡੱਬਾ ਖੋਲ੍ਹ ਕੇ ਅੱਗੇ ਕਰ ਦਿੱਤਾ। ਸਰਪੰਚ, ਓ ਵਾਹ, ਕਮਾਲ ਕਰਤੀ ਬਈ, ਬੱਲੇ ਬਈ ਮੇਰੇ ਸ਼ੇਰ ਪੁੱਤ ਦੀ, ਮੇਰੇ ਬੋਲਾਂ ਦੀ ਲਾਜ ਰੱਖ ਲਈ ਪੁੱਤ ਤੂੰ ਤਾਂ ਹੈ। ਸੱਚੀ ਬਹੁਤ ਖੁਸ਼ ਹਾਂ ਮੈਂ। ਆਪਣੀ ਜੇਬ 'ਚੋਂ 500 ਦਾ ਨੋਟ ਕੱਢ ਕੇ ਕਰਮਨ ਦੇ ਹੱਥ 'ਤੇ ਰੱਖਦਿਆਂ ਬੋਲਿਆ, ਆ ਲੈ ਪੁੱਤ। ਇਸ 'ਤੇ ਕਰਮਨ ਕਹਿਣ ਲੱਗੀ, ਅੰਕਲ ਇਹ ਕੀ, ਤੁਸੀਂ ਪਹਿਲਾਂ ਹੀ ਬਹੁਤ ਕੁਝ ਦੇ ਚੁੱਕੇ ਹੋ ਮੈਨੂੰ, ਨਹੀਂ ਹੁਣ ਹੋਰ ਨਹੀਂ ਲੈਣਾ ਮੈਂ ਕੁਝ। ਤਾਂ ਸਰਪੰਚ ਕਹਿਣ ਲੱਗਾ, ਪੁੱਤ ਧਿਆਣੀਆਂ ਨੂੰ ਦਈਦਾ ਹੁੰਦਾ, ਲਈਦਾ ਨਹੀਂ ਹੁੰਦਾ ਕੁਝ।
ਆਪਣੀ ਘਰਵਾਲੀ ਨੂੰ ਆਵਾਜ਼ ਮਾਰੀ ਉਸਨੇ। ਜਦ ਉਸਨੇ ਵੀ ਜੱਜ ਬਣਨ ਦੀ ਗੱਲ ਸੁਣੀ ਤਾਂ ਬਹੁਤ ਖੁਸ਼ ਹੋਈ ਤੇ ਬਹੁਤ ਸਾਰਾ ਪਿਆਰ ਦਿੱਤਾ ਤੇ ਕਿਹਾ, ਹਲੇ ਪਿੰਡ 'ਚ ਕਿਸੇ ਨੂੰ ਦੱਸਣਾ ਕੁਝ ਵੀ ਨਹੀਂ। ਜਦ ਤੂੰ ਜੱਜ ਬਣ ਕੇ ਆਪਣੇ ਘਰ ਆਵੇਂਗੀ ਤਾਂ ਆਪੇ ਸਾਰੇ ਪਿੰਡ ਨੂੰ ਪਤਾ ਲੱਗ ਜਾਣਾ ਏ। ਫਿਰ ਉਹ ਆਪਣੇ ਘਰ ਆ ਗਏ ਤੇ ਸਾਰਾ ਪਰਿਵਾਰ ਅੱਜ ਬਹੁਤ ਖੁਸ਼ ਸੀ ਤੇ ਸਭ ਨੂੰ ਵੱਧ ਕਰਮਨ, ਉਸਨੂੰ ਤਾਂ ਖੁਸ਼ੀ ਦੀ ਮਾਰੀ ਨੀਂਦ ਹੀ ਨਾ ਆਈ। ਕੁਝ ਦਿਨਾਂ ਬਾਅਦ ਉਸ ਦਾ ਡਿਊਟੀ ਜੁਆਇਨਿੰਗ ਦਾ ਖਤ ਆ ਗਿਆ ਤੇ ਉਸ ਦੀ ਖੁਸ਼ੀ ਉਦੋਂ ਡਬਲ ਹੋ ਗਈ ਜਦ ਉਸ ਦੀ ਆਪਣੇ ਹੀ ਸ਼ਹਿਰ ਦੀ ਕੋਰਟ 'ਚ ਲੱਗ ਗਈ ਸੀ। ਅੱਜ ਡਿਊਟੀ ਦੇ ਪਹਿਲੇ ਦਿਨ ਹੀ ਉਸ ਕੋਲ ਬਚਨੇ ਦੇ ਪੋਤੇ ਜਸ਼ਨ ਦਾ ਕੇਸ ਆਇਆ, ਜੋ ਕਿ ਕਤਲ ਕੇਸ 'ਚ ਅੰਦਰ ਬੰਦ ਸੀ, ਜਿਸ ਦਾ ਉਸਨੇ ਕਤਲ ਕੀਤਾ ਸੀ ਸਾਥੀ ਨਾਲ ਮਿਲ ਕੇ। ਉਹ ਕੋਈ ਹੋਰ ਨਹੀਂ, ਕਰਮਨ ਦੀ ਦਾਦੀ ਸੰਤੀ ਸੀ। ਜਸ਼ਨ ਤੇ ਉਸਦਾ ਸਾਥੀ ਚੋਰੀ ਦੇ ਇਰਾਦੇ ਨਾਲ ਉਹਨਾਂ ਘਰ ਵੜੇ ਸੀ, ਪਰ ਦਾਦੀ ਦੀ ਅੱਖ ਖੁੱਲ੍ਹ ਜਾਣ ਕਾਰਨ ਉਸਨੇ ਉਹਨਾਂ ਨੂੰ ਦੇਖ ਰੌਲਾ ਤੇ ਪਾਉਣ ਹੀ ਲੱਗੀ ਸੀ ਕਿ ਉਹਨਾਂ ਰਲ ਕੇ ਉਸਦਾ ਗਲ ਘੁੱਟ ਕੇ ਹੱਤਿਆ ਕਰ ਦਿੱਤੀ। ਪਰ ਜਦ ਉਹ ਗਲ ਘੁੱਟ ਰਹੇ ਸਨ ਤਾਂ ਦਾਦੀ ਦਾ ਪੈਰ ਜਿਸ ਟੇਬਲ ਤੇ ਗਲਾਸ ਪਿਆ ਸੀ ਉਸ ਵਿੱਚ ਵੱਜਾ ਤਾਂ ਗਲਾਸ ਡਿੱਗਣ ਦਾ ਖੜਾਕਾ ਹੋਣ ਕਾਰਨ ਸੁੱਤੇ ਬਿਸ਼ਨੇ ਦੀ ਅੱਖ ਖੁੱਲ੍ਹ ਗਈ। ਜਦ ਅੰਦਰ ਹਲਚਲ ਹੁੰਦੀ ਦੇਖੀ ਤਾਂ ਅੰਦਰ ਆਇਆ। ਆਪਣੀ ਮਾਂ ਦੀ ਲਾਸ਼ ਦੇਖ ਕੇ ਜਸ਼ਨ ਤੇ ਝਪਟ ਪਿਆ ਤੇ ਰੌਲਾ ਪੈ ਗਿਆ। ਲੋਕੀ ਇਕੱਠੇ ਹੋ ਗਏ। ਜਸ਼ਨ ਦਾ ਸਾਥੀ ਭੱਜ ਗਿਆ, ਪਰ ਸਾਰੇ ਸਬੂਤ ਜਸ਼ਨ ਖਿਲਾਫ ਸਨ, ਜੋ ਉਸ ਨੂੰ ਉਮਰ ਕੈਦ ਬੋਲ ਗਈ ਤੇ ਬਚਨਾ ਰੋਂਦਾ ਪਿੱਟਦਾ ਖਾਲੀ ਹੱਥ ਘਰ ਵਾਪਸ ਆ ਗਿਆ। ਅਖੇ ਸ਼ਿੰਦੇ ਦੀ ਕੁੜੀ ਮੇਰਾ ਪੁੱਤ ਖਾ ਗਈ। ਲੋਕੀ ਸੋਚਣ ਪੋਤੇ ਦੇ ਮੋਹ 'ਚ ਪਾਗਲ ਹੋ ਗਿਆ। ਸ਼ਾਮ ਨੂੰ ਜਦ ਕਰਮਨ ਆਪਣੇ ਘਰ ਆਈ ਤਾਂ ਉਸਦੀ ਸਰਕਾਰੀ ਗੱਡੀ ਅੱਗੇ ਪੁਲਿਸ ਦੀ ਜੀਪ ਸਾਇਰਨ ਮਾਰਦੀ ਆ ਰਹੀ ਸੀ। ਸਾਰੇ ਪਿੰਡ ਵਾਲੇ ਘਰੋਂ ਘਰੀ ਬਾਹਰ ਆ ਗਏ ਦੇਖਣ ਕਿ ਕੀ ਹੋ ਰਿਹਾ ਹੈ ਤੇ ਜਦ ਉਹ ਗੱਡੀ ਕਰਮਨ ਦੇ ਘਰ ਅੱਗੇ ਰੁਕੀ ਤਾਂ ਪੁਲਿਸ ਵਾਲਾ ਭੱਜ ਕੇ ਉਤਰਿਆ ਤੇ ਗੱਡੀ ਦਾ ਦਰਵਾਜ਼ਾ ਖੋਲ੍ਹਿਆ ਤੇ ਜਦ ਗੱਡੀ ਵਿੱਚੋਂ ਕਰਮਨ ਉਤਰੀ ਤਾਂ ਸਾਰੇ ਪਿੰਡ ਵਾਲੇ ਹੈਰਾਨ ਸਨ। ਘਰ ਦੇ ਅੰਦਰ ਗਈ ਤੇ ਸਾਰਿਆਂ ਨੂੰ ਮਿਲੀ ਤਾਂ ਪਿੱਛੇ ਹੀ ਉਸਦਾ ਬਾਪੂ ਬਿਸ਼ਨਾ ਆ ਗਿਆ। ਆਖਣ ਲੱਗਾ, ਧੀਏ ਮਾਫ਼ ਕਰ ਦੇ ਮੈਨੂੰ, ਆਜਾ ਘਰ ਚੱਲੀਏ, ਮੈਂ ਤੇਰਾ ਪਿਓ ਆਂ। ਜਦ ਇਹੀ ਗੱਲ ਉਸਨੇ ਆਪਣੇ ਪਿਓ ਸ਼ਿੰਦੇ ਨੂੰ ਪੁੱਛੀ ਕਿ ਕੌਣ ਇਹ, ਤਾਂ ਉਸਨੇ ਸਭ ਸੱਚ ਦੱਸ ਦਿੱਤਾ। ਬਾਅਦ 'ਚ ਕਰਮ ਬਿਸ਼ਨੇ ਨੂੰ ਆਖਣ ਲੱਗੀ, ਬਾਪੂ ਜੀ ਮੈਂ ਧੀ ਨਹੀਂ ਆਂ, ਮੈਂ ਤਾਂ ਪੱਥਰ ਆਂ ਜੋ ਵਿਹੜੇ 'ਚ ਰੁਲਦਾ ਰਹਿਣਾ ਏ। ਜੇ ਉਸ ਦਿਨ ਮੇਰਾ ਇਹੀ ਪਿਓ ਹਿੰਮਤ ਨਾ ਕਰਦਾ ਤਾਂ ਸ਼ਾਇਦ ਅੱਜ ਮੈਂ ਵੀ ਨਾ ਹੁੰਦੀ। ਪਰ ਤੁਸੀਂ ਚਿੰਤਾ ਨਾ ਕਰੋ, ਮੈਂ ਹੁਣ ਆਪਣੀਆਂ ਦੋਵੇਂ ਮਾਵਾਂ ਤੇ ਬਾਪੂ ਸਾਂਭ ਲਵਾਂਗੀ, ਤੁਸੀਂ ਜਾ ਸਕਦੇ ਹੋ। ਤੇ ਫਿਰ ਕੁਝ ਮਹੀਨੇ ਬਾਅਦ ਉਸਨੇ ਸਰਪੰਚ ਦਾ ਕੇਸ ਦਾ ਫੈਸਲਾ ਵੀ ਉਸਦੇ ਹੱਕ 'ਚ ਕਰਵਾਤਾ। ਆਪਣੀਆਂ ਭੈਣਾਂ ਨੂੰ ਵਧੀਆ ਘਰ ਵਿਆਹ ਕੇ ਅੱਜ ਆਪਣੇ ਮਾਪੇ ਨਾਲ ਖੁਸ਼ੀ-ਖੁਸ਼ੀ ਰਹਿ ਰਹੀ ਆ। ਧੰਨਵਾਦ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ।